ਕਈ ਲੋਕਾਂ ਨੇ ਇਹ ਗੱਲ ਵੀ ਕਹੀ ਹੈ, ਰੀਲਾਂ ਨਹੀਂ ਪਾਉਣੀਆਂ ਚਾਹੀਦੀਆਂ, ਵਿਖਾਵਾ ਨਹੀਂ ਕਰਨਾ ਚਾਹੀਦਾ, ਇੱਕ ਹੱਥ ਨਾਲ ਦਾਨ ਕਰੋ, ਦੂਜੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ।
ਜਸਵੀਰ ਜੱਸੀ ਆ, ਮੈਂ ਤਾਂ ਆਪਣੇ ਬੜੇ ਰਿਸਪੈਕਟਡ, ਆਪਣਾ ਚਾਚਾ ਹੀ ਆ। ਮੈਂ ਤਾਂ ਚਾਚੇ ਨੂੰ ਵੀ ਫੋਨ ਕੀਤਾ, ਮੈਂ ਚਾਚਾ ਹਿੱਲ ਗਿਆ, ਕੀ ਕਰੀ ਜਾਂਦਾ? ਠੀਕ ਆ, ਵੀ ਆਪਾਂ ਕਰੇ ਉਹ ਫਿਰ ਅਸੀਂ, ਉਹਨਾਂ ਮੇਰਾ ਬਹੁਤ ਪਿਆਰ ਆ।
ਜੱਸੀ ਬਾਈ ਨੇ ਵੀਡੀਓ ਪਾਈ ਫਿਰ
ਹਾਂ, ਉਹਨੇ ਫਿਰ ਪਾਈ ਵੀ, ਆਪਣਾ ਬਹੁਤ ਪਿਆਰ ਆ, ਪਰ ਮੈਨੂੰ ਕਹਿੰਦਾ ਮਨਕੀਰਤ, ਉਹ ਕਈ ਵਾਰੀ ਚਲੋ ਬੋਲਿਆ ਜਾਂਦਾ। ਹੁਣ ਭਾਜੀ ਗੱਲ ਮੈਂ ਜੋ ਚੀਜ਼ ਆ, ਮੈਂ ਆਪਦੀ ਟੀਮ ਨੂੰ ਆਖਿਆ ਹੈ, ਖੁੱਲ੍ਹ ਕੇ ਜੇ ਕੋਈ ਵੀਡੀਓ ਪਾਉਂਦਾ ਉਹਨੂੰ ਸ਼ੇਅਰ ਵੀ ਕਰੋ ਮੇਰੇ ਇੰਸਟਾਗ੍ਰਾਮ ਤੇ, ਕਿਉਂਕਿ ਭਾਜੀ ਜਿੰਨੇ ਲੋਕੀ ਆਪਾਂ ਨੂੰ ਵੇਖ ਰਹੇ ਨੇ, ਬਿਲਕੁਲ। ਠੀਕ ਆ, ਹੁਣ ਕੱਲ੍ਹ ਪਰਸੋਂ ਗਿੱਪੀ ਬਾਈ ਨੇ ਆਖਿਆ ਵੀ ਮੈਂ
ਗਿੱਪੀ ਬਾਈ ਨੇ ਬਹੁਤ ਸੋਹਣੀ ਗੱਲ ਕੀਤੀ ਹੈ, ਉਹ ਕਹਿੰਦੇ ਕਿ ਜੇ ਪਾ ਰਿਹਾ, ਉਹਨੂੰ ਵੇਖ ਕੇ ਮੈਂ ਆਇਆ।
ਗਿੱਪੀ ਬਾਈ ਕਹਿੰਦੇ ਮੈਂ ਬੰਬੇ ਸੀ ਤੇ ਮੇਰਾ ਕੰਮ ਵੱਲ ਧਿਆਨ ਸੀ ਤੇ ਮੈਂ ਟੱਚ ਅਪ ਜਿਹਾ ਟੁੱਟਿਆ ਸੀ। ਭਾਜੀ ਕਹਿੰਦੇ ਵੀ ਮੈਂ ਮਨਕੀਰਤ ਦੀ ਵੀਡੀਓ ਵੇਖੀ ਤੇ ਯਾਰ ਕਿੱਡੀ ਵੱਡੀ ਗੱਲ ਕਹੀ। ਸੋ ਆਹ ਚੀਜ਼ ਮੈਂ ਕਰ ਰਿਹਾ, ਮੈਂ ਆਪਦੀ ਟੀਮ ਨੂੰ ਇੱਕ ਗੱਲ ਕਹਿ ਰਿਹਾ ਵੀ ਭਾਈ ਜੋ ਵੀ ਕਿਸੇ ਨੂੰ ਲੋੜ ਆ, ਠੀਕ ਆ, ਉੱਥੋਂ ਤੱਕ ਪਹੁੰਚਿਆ ਜਾਂਦਾ, ਪਹੁੰਚੋ, ਪੈਸੇ ਪਹੁੰਚਾਓ, ਕੁਛ ਮਰਜ਼ੀ ਕਰੋ।
ਨਾਲੇ ਬਾਈ ਮੈਂ ਇੱਕ ਗੱਲ ਕਹਾਂ ਤੁਹਾਨੂੰ, ਮਨਕੀਰਤ ਬਾਈ, ਪੈਸੇ ਵੰਡਣ ਵਾਸਤੇ ਨਾ ਜਿਗਰਾ ਚਾਹੀਦਾ।
ਨਹੀਂ, ਜਿਗਰਾ ਭਾਜੀ,
ਦਿਲ ਚਾਹੀਦਾ। ਤੁਸੀਂ ਇਸ ਗੱਲ ਨੂੰ ਜਿਤਾਓ ਜਾਂ ਨਾ ਜਿਤਾਓ, ਪਰ ਇਹ ਬਹੁਤ ਵੱਡੀ ਸੇਵਾ ਹੈ, ਬੜੀ ਸਪਸ਼ਟ
ਆਪਣੇ ਰਮਨ ਵੀਰੇ, ਪੰਜਾਬੀਆਂ ਕੋਲ, ਪੰਜਾਬੀਆਂ ਤੋਂ ਵੱਡਾ ਜਿਗਰਾ ਹੀ ਨਹੀਂ ਹੈਗਾ ਕਿਸੇ ਦਾ।
ਬਿਲਕੁਲ ਠੀਕ।
ਸੋ ਆਪਣੇ ਤਾਂ ਯੋਧੇ ਬੈਠੇ ਆ। ਮੈਂ ਤੁਹਾਨੂੰ ਉਹੀ ਗੱਲ ਆਪਣੀ ਵਿੱਚ ਤੁਸੀਂ ਗੱਲ ਆਪਣੀ ਟੋਕੀ ਗਈ। ਮੈਂ ਕਹਿੰਦਾ ਵੀ ਆਪਾਂ ਭਾਜੀ, ਮੈਂ ਕਿਉਂ ਆਪਦੀ ਟੀਮ ਨੂੰ ਕਿਹਾ ਵੀ ਤੁਸੀਂ ਪਾਈ ਚੱਲੋ, ਵੀ ਮੈਨੂੰ ਵੇਖ ਕੇ ਵੀ ਯਾਰ MankirtAulakh ਥ੍ਰੈਟ ਦੇ ਵਿੱਚ ਉੱਤੋਂ ਆਰਟਿਸਟ ਹੋ ਕੇ ਵੀ ਜੇ ਸੇਵਾ ਕਰ ਰਿਹਾ, ਵੀ ਸਾਡੇ ਸੱਪ ਲੜਿਆ, ਠੀਕ ਆ, ਵੀ ਲੋਕੀ ਮੈਨੂੰ ਵੇਖ ਕੇ ਆਹ ਚੀਜ਼ ਕਹਿਣ।
ਹੋਰ ਬੰਦੇ ਆ ਜਾਣ। ਤੁਹਾਨੂੰ ਵੀ ਕਾਲ ਆਉਣ ਲੱਗ ਪਈਆਂ ਹੋਣੀਆਂ, ਬਾਈ ਅਸੀਂ ਵੀ ਦੇਣਾ, ਅਸੀਂ ਵੀ ਦੇਣਾ।
ਮੈਂ ਤੁਹਾਨੂੰ ਉਹੀ ਦੱਸਦਾ ਵੀ ਲੋਕੀ ਕਹਿਣ ਵੀ ਯਾਰ ਮਨਕੀਰਤ ਦੇ ਇੰਨੇ ਥ੍ਰੈਟ ਦੇ ਵਿੱਚ ਸੇਵਾ ਕਰ ਰਿਹਾ, ਅਸੀਂ ਵੀ ਕਰੀਏ। ਠੀਕ ਆ, ਵੇਖੋ ਵਿਖਾਈ, ਕਿਉਂਕਿ ਹਰ ਬੰਦਾ ਆਪਦੇ ਕੰਮ 'ਚ ਬਿਜ਼ੀ ਆ। ਠੀਕ ਆ, ਜਦੋਂ ਵੇਖੋ ਵਿਖਾਈ ਆ ਲੋਕੀ ਸੇਵਾ ਲਾਉਣਗੇ। ਅੱਜ ਕੱਲ੍ਹ ਭਾਜੀ ਸਾਰਾ ਕੁਝ ਯੁੱਗ ਹੋ ਗਿਆ ਫੋਨ ਵਾਲਾ।
ਕੋਈ ਸ਼ੱਕ ਨਹੀਂ।
ਠੀਕ ਆ, ਜਦੋਂ ਅੱਗੇ ਵੇਖਿਆ ਵੀ ਮੁੰਡੇ ਸੇਵਾ ਕਰ ਰਹੇ ਆ, ਤੇ ਮੈਂ ਵੇਖੋ ਵੇਖੀ ਨਹੀਂ, ਪਤਾ ਨਹੀਂ ਕਿੰਨੇ ਜਾਣੇ ਬੈਗ ਪੈਸਿਆਂ ਦੇ ਲੈ ਕੇ ਦਿੱਲੀ ਤੋਂ ਮੇਰੇ ਯਾਰ ਦੋਸਤ ਨੇ, ਉਹ ਕਹਿੰਦੇ, "भाई, हमने तो करोड़ रुपया बांट भी आए हैं।" ਠੀਕ ਹੈ, ਤੇ ਮੈਂ ਕਿਹਾ ਯਾਰ ਬਹੁਤ ਵਧੀਆ, ਮੈਂ ਕਿਹਾ ਪਰ ਲੋੜਵੰਦਾਂ ਨੂੰ ਦਿਓ, ਠੀਕ ਹੈ। ਮੈਂ ਵੀ ਦਿੱਤੇ ਆ, ਮੈਂ ਵੀ ਮੰਨ ਲਓ, ਮੈਂ ਨਹੀਂ ਮੰਨਦਾ 100 ਦੇ 100 ਸਹੀ ਥਾਂ ਤੇ ਪਹੁੰਚੇ ਹੋਣੇ ਆ। ਕਈ ਜਿਵੇਂ ਕਿਸੇ ਦੇ ਘਰੇ ਅਸੀਂ, ਸਾਡੀ ਟੀਮ ਨੇ ਘਰ ਲੱਭੇ ਹੁੰਦੇ ਸੀ, ਕਈ ਸਾਨੂੰ ਰਾਹ 'ਚ ਬੰਦੇ ਮਿਲ ਜਾਂਦੇ ਸੀ, ਉਹ ਧੱਕੇ ਨਾਲ ਜੀ ਸਾਡਾ ਨੁਕਸਾਨ ਹੋਇਆ, ਕਿਉਂਕਿ ਕਈ ਵਾਰੀ, ਕਿਉਂਕਿ ਉਹ ਮੌਕੇ ਤੇ ਤਰਸ ਆ ਜਾਂਦਾ ਸੀ ਉਹਨਾਂ ਦੀਆਂ ਗੱਲਾਂ ਤੋਂ, ਵੀ ਮੌਕੇ ਦੇ ਉੱਤੇ ਵੀ ਮੈਂ 30-40 ਲੱਖ ਮੇਰੇ ਤੋਂ ਐਵੇਂ ਵੀ ਵੰਡਿਆ ਗਿਆ ਮੌਕੇ ਤੇ।
ਅੱਖੀਂ ਵੇਖ ਕੇ ਵੰਡੇ ਨਾਲ ਤਾਂ ਨਜ਼ਾਰਾ ਹੀ ਨਹੀਂ।
ਹਾਂ, ਪਰ ਜਿਹੜਾ ਨਾ ਅਗਲੇ ਦੇ ਘਰ ਜਾ ਕੇ ਅਗਲੇ ਦੀ ਹੈਲਪ ਕਰਨ ਦਾ ਭਾਜੀ ਇਹ ਚਸਕਾ ਪੈ ਗਿਆ ਮੈਨੂੰ ਤਾਂ, ਠੀਕ ਆ। ਆਪਾਂ ਵੀ ਕਿਸੇ ਬੰਦੇ ਨੂੰ ਲੋੜ ਆ ਯਾਰ, ਠੀਕ ਆ, ਆਪਾਂ ਉਹਦੇ ਨਾਲ ਖੜਦੇ ਆਂ, ਅਗਲੇ ਲਈ ਤਾਂ ਆਪਾਂ ਮਸੀਹਾ ਬਣ ਕੇ ਵੀ ਇੱਕ ਰੱਬ ਦਾ, ਠੀਕ ਆ, ਬੱਚਾ ਵੀ ਕਿਵੇਂ ਕਹਿ ਦਾਂ ਵੀ ਰੱਬ ਦਾ ਰੂਪ ਹੀ ਬਣ ਕੇ, ਹਨਾ, ਵੀ ਰੱਬ ਦੇ ਕਿਸੇ ਬੱਚੇ ਨਾਲ, ਰੱਬ ਦੇ ਜੀ ਨਾਲ ਤੇ ਭਾਜੀ ਅਗਲੇ ਦੀ ਮੈਂ ਤੁਹਾਨੂੰ ਉਹਦੇ ਸੈਂਟੀਮੈਂਟਲਸ, ਉਹਦੀਆਂ ਫੀਲਸ ਮੈਂ ਤੁਹਾਨੂੰ ਸ਼ੇਅਰ ਹੀ ਨਹੀਂ ਕਰ ਸਕਦਾ।
ਕੋਈ ਸ਼ੱਕ ਅਗਲਾ ਕਹਿੰਦਾ ਵੀ ਫਰਿਸ਼ਤਾ ਹੀ ਆ ਸਾਡੇ ਘਰੇ ਦਾ ਭਾਈ।